ਦੀ ਫਿਲਮ ਆ ਰਹੀ ਆ ਐਮਰਜੈਂਸੀ, ਉਹਦੇ ਬਾਰੇ ਤੁਹਾਨੂੰ ਕੰਗਨਾ ਰਣੌਤ ਬਾਰੇ ਸਭ ਨੂੰ ਪਤਾ ਹੀ ਆ ਕਿ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਪੂਰੇ ਭਾਰਤ ਦੇ ਵਿੱਚ, ਦਿੱਲੀ ਦੇ ਵਿੱਚ ਚੱਲਿਆ, ਉਦੋਂ ਕੰਗਨਾ ਰਣੌਤ ਨੇ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ ਜੋ ਕੁਝ ਬੋਲਿਆ, ਉਹ ਸਾਨੂੰ ਸਭ ਨੂੰ ਪਤਾ ਹੀ ਆ। ਹੁਣ ਉਹਨੇ ਇੱਕ ਨਵਾਂ ਜ਼ਹਿਰ ਉਗਲਿਆ ਪੰਜਾਬ ਪ੍ਰਤੀ, ਜਿਹੜੇ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਬਣਾ ਕੇ ਸਾਡਾ ਉੱਨੀ ਸੌ ਚੁਰਾਸੀ ਵੇਲੇ ਦੇ ਸਾਰੇ ਜੋਗੇ ਹਜੇ ਤੱਕ ਜਿਹੜੇ ਪੰਜਾਬ ਦੇ ਤੇ ਸਿੱਖਾਂ ਦੇ ਜਿਹੜੇ ਜ਼ਖਮਾਂ ਤੱਕ ਹਜੇ ਤੱਕ ਜਿਹੜਾ ਉਹ ਜ਼ਖਮ ਨੇ ਜਿਹੜੇ ਅੱਲੇ ਨੇਗੇ, ਉਹਨੇ ਇੱਕ ਨਵੀਂ ਫਿਲਮ ਬਣਾ ਕੇ ਦੁਬਾਰਾ ਫੇਰ ਜਿਹੜਾ ਜ਼ਖਮਾਂ ਦੇ ਉੱਪਰ ਲੂਣ ਲਾਉਣ ਦਾ ਕੰਮ ਕੀਤਾ। ਅਸੀਂ ਪੰਜਾਬ ਸਰਕਾਰ ਨੂੰ, ਸਿਨੇਮਾ ਮਾਲਕਾਂ ਨੂੰ ਇਹ ਬੇਨਤੀ ਕਰਦੇ ਕਿ ਫਿਲਮ ਪੰਜਾਬ ਦੇ ਵਿੱਚ ਨਾ ਲੱਗੇ। ਜੇਕਰ ਇਹ ਫਿਲਮ ਪੰਜਾਬ ਦੇ ਵਿੱਚ ਲੱਗਦੀ ਆ ਤਾਂ ਮਾਹੌਲ ਖਰਾਬ ਹੋਣਾ, ਕਿਉਂਕਿ ਉਹਨਾਂ ਨੇ ਜੇ ਗੱਲ ਕਰੀਏ ਅਸੀਂ ਸੰਤ ਕਰਨੈਲ ਜੀ ਬਾਰੇ ਗੱਲ ਕਰੀਏ, ਉਹਨਾਂ ਦਾ ਕਿਰਦਾਰ ਬੜਾ ਮਾੜਾ ਦਿਖਾਇਆ। ਸਿੱਖਾਂ ਨੂੰ ਇੱਕ ਅੱਤਵਾਦੀ ਉਹ ਬਣਾ ਕੇ ਪੇਸ਼ ਕਰ ਰਹੇ ਹੋ ਫਿਲਮ ਦੇ ਵਿੱਚ। ਜਿਨ੍ਹਾਂ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਕਰਵਾਇਆ ਹੋਵੇ, ਉਹ ਕੰਗਨਾ ਰਣੌਤ ਨੇ ਉਹ ਸਾਰਾ ਕੁਝ ਫਿਲਮ ਦੇ ਵਿੱਚ ਦਿਖਾਇਆ, ਕਿਉਂਕਿ ਉਹ ਪੰਜਾਬ ਵਿਰੋਧੀ ਆ। ਭਾਜਪਾ ਦੀ ਜਿਹੜੀ ਕਿ ਇੱਕ ਉਹ ਜਿਹੜੀ ਕਿ ਪੰਜਾਬ ਪ੍ਰਤੀ, ਪੰਜਾਬ ਦੇ ਸਿੱਖਾਂ ਪ੍ਰਤੀ ਜ਼ਹਿਰ ਉਗਲਦੀ ਉਗਲਦੀ ਰਹਿੰਦੀ ਆ। ਇਸ ਕਰਕੇ ਅਸੀਂ ਪਹਿਲੀ ਬੇਨਤੀ ਤਾਂ ਪੰਜਾਬ ਸਰਕਾਰ ਨੂੰ ਕਰਦੇ ਹਾਂ ਕਿ ਪੂਰਨ ਤੌਰ ਤੇ ਫਿਲਮ ਦਾ ਬਾਈਕਾਟ ਹੋਣਾ ਚਾਹੀਦਾ, ਪੰਜਾਬ ਦੇ ਸਿਨੇਮੇ ਵਿੱਚ ਕਿਸੇ ਵਿੱਚ ਨਹੀਂ ਲੱਗਣੀ ਚਾਹੀਦੀ। ਦੂਜੀ ਗੱਲ ਅਸੀਂ ਸਿਨੇਮਾ ਮਾਲਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਇਹ ਪੰਜਾਬ ਦੇ ਵਿੱਚ ਫਿਲਮ ਨਾ ਲਾਈ ਜਾਵੇ। ਵੈਸੇ ਤਾਂ ਅਸੀਂ ਕਹਿੰਦੇ ਹਾਂ ਪੂਰੇ ਭਾਰਤ ਦੇ ਵਿੱਚੋਂ ਬਾਈਕਾਟ ਹੋਣੀ ਚਾਹੀਦੀ ਹੈ, ਪਰ ਭਾਰਤ ਸਰਕਾਰ ਨੇ ਫਿਲਮ ਨਹੀਂ ਬਾਈਕਾਟ ਕਰੀ। ਭਾਰਤ ਸਰਕਾਰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿਰੋਧੀ, ਸਿੱਖਾਂ ਵਿਰੋਧੀ, ਉਹਨਾਂ ਨੇ ਫਿਲਮ ਨੂੰ ਲਾ ਕੇ ਦਿਖਾ ਰਹੀ ਹੈ। ਪਰ ਅਸੀਂ ਪੰਜਾਬ ਦੇ ਵਿੱਚ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੇ ਜਾਂ ਆਪਣਾ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਫਿਲਮ ਪੰਜਾਬ ਕਿ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਜੇਕਰ ਫਿਲਮ ਲਗਾਈ ਜਾਂਦੀ ਹੈ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਤਾਂ ਲੋਕਾਂ ਦੇ ਵਿੱਚ ਟਕਰਾਅ ਪੈਦਾ ਹੋਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਇਹ ਫਿਲਮ ਪੰਜਾਬ ਵਿੱਚ ਨਾ ਲੱਗੇ। ਸਾਡੀਆਂ ਇੰਨੀ ਕੁ ਬੇਨਤੀ ਕਰਦੇ ਹਾਂ, ਕਿਉਂਕਿ ਕੰਗਨਾ ਰਣੌਤ ਨੇ ਪਿਛਲੇ ਸਮੇਂ ਤੋਂ ਤੁਸੀਂ ਦੇਖ ਲਓ ਸਟੇਟਮੈਂਟਾਂ ਕੱਢ ਕੇ ਸਾਡੀਆਂ ਮਾਵਾਂ ਬਾਰੇ ਕੀ ਬੋਲਿਆ, ਸਾਡੇ ਬਾਪੂਆਂ ਬਾਰੇ ਕੀ ਬੋਲਿਆ, ਸਾਡੇ ਕਿਸਾਨਾਂ ਬਾਰੇ ਕੀ ਬੋਲਿਆ, ਸਾਨੂੰ ਕਿਵੇਂ ਉਹ ਅੱਤਵਾਦੀ ਬਣਾ ਕੇ ਪੇਸ਼ ਕਰਦੀ ਰਹੀ ਆ। ਇਸ ਕਰਕੇ ਅਸੀਂ ਤਾਂ ਪੂਰਨ ਤੌਰ ਤੇ ਫਿਲਮ ਦਾ ਬਾਈਕਾਟ ਕਰਦੇ ਹਾਂ। ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਫਿਲਮ ਹੈ। ਇਹੀ ਅਸੀਂ ਖਨੌਰੀ ਬਾਰਡਰ ਤੋਂ ਬੇਨਤੀ ਕਰ ਰਹੇ ਹਾਂ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਾ ਲੱਗੇ, ਇਹਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ। ਜਿਹੜੀ ਕਿ ਕੰਗਨਾ ਰਣੌਤ ਦੀ ਫਿਲਮ ਆ ਰਹੀ ਆ ਐਮਰਜੈਂਸੀ, ਉਹਦੇ ਬਾਰੇ ਤੁਹਾਨੂੰ ਕੰਗਨਾ ਰਣੌਤ ਬਾਰੇ ਸਭ ਨੂੰ ਪਤਾ ਹੀ ਆ ਕਿ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ, ਪੂਰੇ ਭਾਰਤ ਦੇ ਵਿੱਚ, ਦਿੱਲੀ ਦੇ ਵਿੱਚ ਚੱਲਿਆ, ਉਦੋਂ ਕੰਗਨਾ ਰਣੌਤ ਨੇ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ ਜੋ ਕੁਝ ਬੋਲਿਆ, ਉਹ ਸਾਨੂੰ ਸਭ ਨੂੰ ਪਤਾ ਹੀ ਆ। ਹੁਣ ਉਹਨੇ ਇੱਕ ਨਵਾਂ ਜ਼ਹਿਰ ਉਗਲਿਆ ਪੰਜਾਬ ਪ੍ਰਤੀ, ਜਿਹੜੇ ਕਿ ਪੰਜਾਬ ਦੇ ਵਿੱਚ ਐਮਰਜੈਂਸੀ ਫਿਲਮ ਬਣਾ ਕੇ ਸਾਡਾ ਉੱਨੀ ਸੌ ਚੁਰਾਸੀ ਵੇਲੇ ਦੇ ਸਾਰੇ ਜੋਗੇ ਹਜੇ ਤੱਕ ਜਿਹੜੇ ਪੰਜਾਬ ਦੇ ਤੇ ਸਿੱਖਾਂ ਦੇ ਜਿਹੜੇ ਜ਼ਖਮਾਂ ਤੱਕ ਹਜੇ ਤੱਕ ਜਿਹੜਾ ਉਹ ਜ਼ਖਮ ਨੇ ਜਿਹੜੇ ਅੱਲੇ ਨੇਗੇ, ਉਹਨੇ ਇੱਕ ਨਵੀਂ ਫਿਲਮ ਬਣਾ ਕੇ ਦੁਬਾਰਾ ਫੇਰ ਜਿਹੜਾ ਜ਼ਖਮਾਂ ਦੇ ਉੱਪਰ ਲੂਣ ਲਾਉਣ ਦਾ ਕੰਮ ਕੀਤਾ। ਅਸੀਂ ਪੰਜਾਬ ਸਰਕਾਰ ਨੂੰ, ਸਿਨੇਮਾ ਮਾਲਕਾਂ ਨੂੰ ਇਹ ਬੇਨਤੀ ਕਰਦੇ ਕਿ ਫਿਲਮ ਪੰਜਾਬ ਦੇ ਵਿੱਚ ਨਾ ਲੱਗੇ। ਜੇਕਰ ਇਹ ਫਿਲਮ ਪੰਜਾਬ ਦੇ ਵਿੱਚ ਲੱਗਦੀ ਆ ਤਾਂ ਮਾਹੌਲ ਖਰਾਬ ਹੋਣਾ, ਕਿਉਂਕਿ ਉਹਨਾਂ ਨੇ ਜੇ ਗੱਲ ਕਰੀਏ ਅਸੀਂ ਸੰਤ ਜਰਨੈਲ ਜੀ ਬਾਰੇ ਗੱਲ ਕਰੀਏ, ਉਹਨਾਂ ਦਾ ਕਿਰਦਾਰ ਬੜਾ ਮਾੜਾ ਦਿਖਾਇਆ। ਸਿੱਖਾਂ ਨੂੰ ਇੱਕ ਅੱਤਵਾਦੀ ਉਹ ਬਣਾ ਕੇ ਪੇਸ਼ ਕਰ ਰਹੀ ਉਹ ਫਿਲਮ ਦੇ ਵਿੱਚ। ਜਿਨ੍ਹਾਂ ਸਿੱਖਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਕਰਵਾਇਆ ਹੋਵੇ, ਉਹ ਕੰਗਣਾ ਰਣੌਤ ਨੇ ਉਹ ਸਾਰਾ ਕੁਝ ਫਿਲਮ ਦੇ ਵਿੱਚ ਦਿਖਾਇਆ, ਕਿਉਂਕਿ ਉਹ ਪੰਜਾਬ ਵਿਰੋਧੀ ਆ। ਭਾਜਪਾ ਦੀ ਜਿਹੜੀ ਕਿ ਇੱਕ ਉਹ ਪਾਲਤੂ ਪਾਲੀ ਹੋਈ ਕੁੱਤੀ ਆ, ਜਿਹੜੀ ਕਿ ਪੰਜਾਬ ਪ੍ਰਤੀ, ਪੰਜਾਬ ਦੇ ਸਿੱਖਾਂ ਪ੍ਰਤੀ ਜ਼ਹਿਰ ਉਗਲਦੀ ਉਗਲਦੀ ਰਹਿੰਦੀ ਆ। ਇਸ ਕਰਕੇ ਅਸੀਂ ਪਹਿਲੀ ਬੇਨਤੀ ਤਾਂ ਪੰਜਾਬ ਸਰਕਾਰ ਨੂੰ ਕਰਦੇ ਹਾਂ ਕਿ ਪੂਰਨ ਤੌਰ ਤੇ ਫਿਲਮ ਦਾ ਬਾਈਕਾਟ ਹੋਣਾ ਚਾਹੀਦਾ, ਪੰਜਾਬ ਦੇ ਸਿਨੇਮੇ ਵਿੱਚ ਕਿਸੇ ਵਿੱਚ ਨਹੀਂ ਲੱਗਣੀ ਚਾਹੀਦੀ। ਦੂਜੀ ਗੱਲ ਅਸੀਂ ਸਿਨੇਮਾ ਮਾਲਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਇਹ ਪੰਜਾਬ ਦੇ ਵਿੱਚ ਫਿਲਮ ਨਾ ਲਾਈ ਜਾਵੇ। ਵੈਸੇ ਤਾਂ ਅਸੀਂ ਕਹਿੰਦੇ ਹਾਂ ਪੂਰੇ ਭਾਰਤ ਦੇ ਵਿੱਚੋਂ ਬਾਈਕਾਟ ਹੋਣੀ ਚਾਹੀਦੀ ਆ, ਪਰ ਭਾਰਤ ਸਰਕਾਰ ਨੇ ਫਿਲਮ ਨਹੀਂ ਬਾਈਕਾਟ ਕਰੀ। ਭਾਰਤ ਸਰਕਾਰ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿਰੋਧੀ, ਸਿੱਖਾਂ ਵਿਰੋਧੀ, ਉਹਨਾਂ ਨੇ ਫਿਲਮ ਨੂੰ ਲਾ ਕੇ ਦਿਖਾ ਰਹੀ ਹੈ। ਪਰ ਅਸੀਂ ਪੰਜਾਬ ਦੇ ਵਿੱਚ ਚਾਹੁੰਦੇ ਹਾਂ ਵੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੇ ਜਾਂ ਆਪਣਾ ਪੰਜਾਬ ਦੀ ਨੁਮਾਇੰਦਗੀ ਕਰਨ ਵਾਲੇ, ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਫਿਲਮ ਪੰਜਾਬ ਕਿ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਜੇਕਰ ਫਿਲਮ ਲਗਾਈ ਜਾਂਦੀ ਹੈ ਤਾਂ ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਤਾਂ ਲੋਕਾਂ ਦੇ ਵਿੱਚ ਟਕਰਾਅ ਪੈਦਾ ਹੋਊਗਾ। ਇਸ ਕਰਕੇ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ, ਇਹ ਫਿਲਮ ਪੰਜਾਬ ਵਿੱਚ ਨਾ ਲੱਗੇ। ਸਾਡੀਆਂ ਇੰਨੀ ਕੁ ਬੇਨਤੀ ਕਰਦੇ ਹਾਂ, ਕਿਉਂਕਿ ਕੰਗਨਾ ਰਣੌਤ ਨੇ ਪਿਛਲੇ ਸਮੇਂ ਤੋਂ ਤੁਸੀਂ ਦੇਖ ਲਓ ਸਟੇਟਮੈਂਟਾਂ ਕੱਢ ਕੇ ਸਾਡੀਆਂ ਮਾਵਾਂ ਬਾਰੇ ਕੀ ਬੋਲਿਆ, ਸਾਡੇ ਬਾਪੂਆਂ ਬਾਰੇ ਕੀ ਬੋਲਿਆ।